ਅੱਜ ਪਾਇਲ ਵਿਖੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਹਲਕਾ ਪਾਇਲ ਵਿੱਚ ਸੇਵਾਵਾਂ ਨਿਭਾ ਰਹੇ ਡਾਕਟਰ ਸਹਿਬਾਨਾਂ ਦਾ ਸਨਮਾਨ ਸਮਾਰੋਹ ਰੱਖਿਆ ਗਿਆ, ਜਿਸ ਵਿੱਚ ਹਲਕੇ ਦੇ ਡਾਕਟਰਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕਿਹਾ ਕਿ ਪੰਜਾਬ ਸਰਕਾਰ ਸਿਹਤ ਸੇਵਾਵਾਂ ਦੇਣ ਲਈ ਵਚਨਬੱਧ ਹੈ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਲੋਕਾਂ ਨੂੰ ਬਹੁਤ ਹੀ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ।
ਦੇਖੋ, ਆਮ ਆਦਮੀ ਪਾਰਟੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਦੋਂ ਸਰਕਾਰ ਬਣਾਈ ਸੀ, ਸਾਡਾ ਡ੍ਰੀਮ ਸੀ ਕਿ ਐਜੂਕੇਸ਼ਨ ਨੂੰ ਟੌਪ ਤੇ ਲੈ ਕੇ ਜਾਣਾ ਤੇ ਹੈਲਥ ਸਿਸਟਮ ਨੂੰ ਟੌਪ ਤੇ ਲੈ ਕੇ ਜਾਣਾ। ਸਰਕਾਰ ਆਉਣ ਤੋਂ ਪਹਿਲਾਂ ਐਜੂਕੇਸ਼ਨ ਦਾ ਵੀ ਬੁਰਾ ਹਾਲ ਸੀ। ਸਕੂਲਾਂ ਦੇ ਵਿੱਚ ਅੰਦਰ ਕੁੱਤੇ ਗੇੜੇ ਮਾਰਦੇ ਸੀ, ਪਸ਼ੂ ਗੇੜੇ ਮਾਰਦੇ ਸੀ, ਕਿਉਂਕਿ ਨਾ ਤਾਂ ਚਾਰ ਦੀਵਾਰੀਆਂ ਸੀ, ਨਾ ਬੱਚਿਆਂ ਲਈ ਬੈਠਣ ਲਈ ਕੋਈ ਪ੍ਰਬੰਧ ਸੀ। ਔਰ ਪਿਛਲੇ ਪੰਜ ਸਾਲਾਂ ਦੇ ਵਿੱਚ ਕੋਈ ਇੱਕ ਵੀ ਬੱਚਾ ਇਹ ਬਾਂਹ ਖੜ੍ਹੀ ਕਰਕੇ ਨਹੀਂ ਦੱਸ ਸਕਦੇ ਕਿ ਸਰਕਾਰੀ ਸਕੂਲ 'ਚ ਪੜ੍ਹ ਕੇ ਬੱਚਾ ਕਿਸੇ ਨੇ ਨੀਟ ਐਗਜ਼ਾਮ ਕਲੀਅਰ ਕੀਤਾ ਹੋਵੇ। ਸਰਕਾਰ ਬਣੀ ਹੈ, ਸਾਢੇ ਪੰਜ ਸੌ ਬੱਚੇ ਨੇ ਇਸ ਸਾਲ ਨੀਟ ਦਾ ਐਗਜ਼ਾਮ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਐਗਜ਼ਾਮ ਕਲੀਅਰ ਕੀਤਾ। ਤੇ ਉਸ ਤੋਂ ਬਾਅਦ ਹੈਲਥ ਸਿਸਟਮ ਦਾ ਵੀ ਬਹੁਤ ਬੁਰਾ ਹਾਲ ਸੀ। ਸਾਡੇ ਕੋਲ ਸਾਡੇ ਪੂਰੇ ਹਲਕੇ ਦੇ ਵਿੱਚ ਤਕਰੀਬਨ ਸਿਰਫ ਚਾਰ ਡਾਕਟਰ ਸੀ ਔਰ ਔਰ ਇਸ ਚਾਰ ਡਾਕਟਰਾਂ ਦੀ ਵੀ ਜਿਹੜੀ ਡਿਊਟੀ ਸੀ, ਕਦੇ ਵਿਚਾਰਿਆਂ ਦੀ ਜੇਲ੍ਹ ਲੱਗਦੀ ਸੀ, ਕਦੇ ਕਿਤੇ ਲੱਗਦੇ ਸੀ। ਹਸਪੀਟਲ ਖਾਲੀ ਸੀ, ਨਾ ਕੋਈ ਦਵਾਈ ਮਿਲਦੀ ਸੀ ਔਰ ਹਰ ਚੀਜ਼ ਦਾ ਜਿਹੜਾ ਬੁਰਾ ਹਾਲ ਸੀ। ਲੋਕ ਇਸ ਗੱਲ ਨੂੰ ਕਰਦੇ ਸੀ ਕਿ ਸਰਕਾਰੀ ਹਸਪਤਾਲ ਦਾ ਤਾਂ ਦੇਖਣ ਨੂੰ ਮੂੰਹ ਭੁੱਲ ਗਏ ਸੀ। ਜਦੋਂ ਦੀ ਸਰਕਾਰ ਆਈ ਆ, ਸਰਕਾਰ ਨੇ ਹੈਲਥ ਸਿਸਟਮ ਦੇ ਵਿੱਚ ਬਹੁਤ ਵੱਡੇ ਸੁਧਾਰ ਕੀਤੇ ਨੇ। ਹਰ ਤਰ੍ਹਾਂ ਦੀ ਦਵਾਈ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਮਿਲਦੀ ਆ, ਹਰ ਤਰ੍ਹਾਂ ਦਾ ਟੈਸਟ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਮਿਲਦਾ, ਹਰ ਤਰ੍ਹਾਂ ਦਾ ਜਿਹੜੇ ਡਾਇਗਨੋਜ਼ ਨੇ ਉਹ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਹੋਣੇ ਸ਼ੁਰੂ ਹੋਏ ਨੇ। ਤੇ ਮੈਨੂੰ ਅੱਜ ਜਿੰਨੇ ਵੀ ਸਾਡੇ ਹਲਕੇ ਦੇ ਵਿੱਚ ਮਾਨਯੋਗ ਡਾਕਟਰ ਸਾਹਿਬਾਨ, ਮਾਨਯੋਗ ਨਰਸ ਸਾਹਿਬਾਨ ਜਿਹੜੇ ਵੀ ਸਾਡੀ ਸਰਕਾਰ ਦੇ ਵਿੱਚ ਭਰਤੀ ਹੋਏ ਨੇ, ਅੱਜ ਅਸੀਂ ਉਹਨਾਂ ਦਾ ਆਨਰ ਕੀਤਾ। ਤਕਰੀਬਨ ਚੁਤਾਲੀ ਜਿਹੜੇ ਸਾਡੇ ਸਤਿਕਾਰਯੋਗ ਡਾਕਟਰ ਸਾਹਿਬਾਨ ਤੇ ਹੋਰ ਸਾਡੇ ਨਰਸ ਸਾਹਿਬਾਨ ਸਾਡੇ ਇਸ ਹਲਕੇ ਦੇ ਵਿੱਚ ਆਏ ਨੇ, ਅੱਜ ਸਾਰਿਆਂ ਦਾ ਅਸੀਂ ਆਨਰ ਕੀਤਾ। ਤੇ ਮੈਂ ਅਕਸਰ ਗੱਲ ਕਰਦਾ ਸੀ ਕਿ ਡਬਲ ਨਹੀਂ, ਇਹ ਤਾਂ ਕਈ ਗੁਣਾ ਜ਼ਿਆਦਾ ਵਾ ਇਹਨਾਂ ਦੀ ਸਰਕਾਰ ਨਾਲੋਂ ਸਾਡੇ ਸਰਕਾਰ ਬਣਨ ਤੋਂ ਬਾਅਦ ਜਿਹੜੇ ਡਾਕਟਰ ਅਸੀਂ ਭਰਤੀ ਕੀਤੇ ਨੇ। ਸੋ ਇਸ ਲਈ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਵੀ ਹੈ। ਤੇ ਇਸ ਤੋਂ ਇਲਾਵਾ ਦੋਰਾਹੇ ਦੇ ਵਿੱਚ ਜਿਹੜੀ ਆ ਸਾਡਾ ਹਸਪੀਟਲ ਆ, ਉਹਦੇ ਲਈ ਇਕਵੰਜਾ ਪੋਸਟਾਂ ਮਨਜ਼ੂਰ ਹੋਈਆਂ ਨੇ। ਤੇ ਇਹ ਤੋਂ ਇਲਾਵਾ ਜਿਹੜਾ ਮੇਰਾ ਡ੍ਰੀਮ ਪ੍ਰੋਜੈਕਟ ਸੀ ਕਿ ਸਾਡੇ ਹਲਕੇ ਦੇ ਵਿੱਚ ਇੱਕ ਮੈਡੀਕਲ ਕਾਲਜ ਬਣੇ, ਔਰ ਉਹਦੇ ਲਈ ਵੀ ਅਸੀਂ ਨੱਬੇ ਪਰਸੈਂਟ ਸਾਡੀ ਜਿਹੜੀ ਪ੍ਰਕਿਰਿਆ ਵਾ ਉਹ ਪੂਰੀ ਹੋ ਗਈ ਆ। ਤੇ ਮੈਨੂੰ ਆਸ ਉਮੀਦ ਆ ਕਿ ਕੋਈ ਜਿੰਨੀ ਸ਼ਿੱਦਤ ਦੇ ਨਾਲ ਅਸੀਂ ਲੋਕਾਂ ਦੇ ਲਈ ਲੱਗੇ ਹੋਏ ਆ, ਔਰ ਇਹ ਜਿਹੜਾ ਸਾਡਾ ਇਹ ਡ੍ਰੀਮ ਵੀ ਆ ਸਾਡਾ, ਇਹ ਪੂਰਾ ਹੋਊਗਾ, ਕਿਉਂਕਿ ਅਸੀਂ ਕੋਈ ਗਾਲਾਂ ਕੱਢ ਕੇ ਵੋਟਾਂ ਨਹੀਂ ਮੰਗਦੇ, ਅਸੀਂ ਕੋਈ ਕਿਸੇ ਨੂੰ ਮਾੜਾ ਚੰਗਾ ਬੋਲ ਕੇ ਵੋਟਾਂ ਨਹੀਂ ਮੰਗਦੇ। ਅਸੀਂ ਹਸਪੀਟਲ ਬਣਾਉਂਦੇ ਆ, ਅਸੀਂ ਆਈਟੀਆਈਆਂ ਬਣਾਉਂਦੇ ਆ, ਅਸੀਂ ਚੰਗੇ ਸਕੂਲ ਬਣਾਉਂਦੇ ਆ। ਔਰ ਇਹਨਾਂ ਦੇ ਸਮਿਆਂ ਦੇ ਵਿੱਚ ਸ਼ਰਾਬ ਦੀਆਂ ਫੈਕਟਰੀਆਂ ਨਕਲੀ ਦੀਆਂ ਲੱਗਦੀਆਂ ਰਹੀਆਂ ਤੇ ਉਹ ਬਹੁਤ ਕੁਝ ਹੁੰਦਾ ਰਿਹਾ ਹੈ। ਚਲੋ ਉਸ ਗੱਲ ਦੇ ਉੱਤੇ ਆਪਾਂ ਵਿਸ਼ੇ ਤੇ ਗੱਲ ਨਹੀਂ ਕਰਨੀ, ਕਿਉਂਕਿ ਜਿਹੜੇ ਆਪਣੇ ਆਪ ਨੂੰ ਪੰਥਕ ਵੀ ਕਹਾਉਂਦੇ ਆ, ਤੁਸੀਂ ਦੇਖੋ ਕਿ ਤਿੰਨ ਸੌ ਅਠਾਈ ਸਰੂਪ ਗੁਰੂ ਸਾਹਿਬ ਦੇ ਖੁਰਦ-ਬੁਰਦ ਇਹਨਾਂ ਲੋਕਾਂ ਨੇ ਕਰਤੇ, ਤੇ ਅੱਜ ਜੇ ਉਹਨਾਂ ਤੇ ਕਾਰਵਾਈ ਕੀਤੀ ਆ ਤਾਂ ਕਹਿੰਦੇ ਜੀ ਧਰਮ ਤੇ ਦਖਲ ਆ। ਮੈਂ ਕਹਿਣਾ ਚਾਹੁੰਦਾ ਕਿ ਗੁਰੂ ਸਾਹਿਬ ਸਾਡੇ ਪਿਓ ਨੇ, ਤੇ ਜਿਨ੍ਹਾਂ ਨੇ ਵੀ ਗੁਰੂ ਸਾਹਿਬ ਦੀ ਇਹ ਬੇਅਦਬੀ ਕਰਨ ਦੀ ਜੁਰਅਤ ਕੀਤੀ ਆ, ਤੇ ਉਹਨਾਂ ਤੇ ਕਾਰਵਾਈ ਕੀ, ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਪੂਰੇ ਪੰਜਾਬ ਦੇ ਲੋਕ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਨੇ ਕਿ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਨਾ ਜੇ ਧਰਮ 'ਚ ਦਖਲ ਆ, ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇਹ ਜਿਹੜਾ ਦਖਲ ਆ, ਇਹ ਬਿਲਕੁਲ ਹੋਣਾ ਚਾਹੀਦਾ, ਇਹਨਾਂ ਲੋਕਾਂ ਨੂੰ ਬਿਲਕੁਲ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਸੋ ਅੱਜ ਇੱਕ ਬਹੁਤ ਵੱਡਾ ਪ੍ਰੋਗਰਾਮ, ਜਿਹੜਾ ਬਹੁਤ ਵਧੀਆ ਪ੍ਰੋਗਰਾਮ ਅੱਜ ਹੋ ਨਿਬੜਿਆ ਕਿ ਅਸੀਂ ਸਾਡੇ ਆਪਣੇ ਜਿਹੜੇ ਡਾਕਟਰ ਨੇ, ਉਹਨਾਂ ਨੂੰ ਆਨਰ ਕੀਤਾ।